ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਜੋ ਹੈ ਬਹੁਤ ਹੀ ਖਾਸ ਹੈ। ਸੋ ਇਸ ਮਹੀਨੇ ਜਿਵੇਂ ਕਿ ਹਰ ਕੋਈ ਕੁਝ ਨਾ ਕੁਝ ਕਰਮ ਕਰ ਹੀ ਰਿਹਾ ਆ, ਪਰ ਆਪਾਂ ਇੱਥੇ ਅੱਜ ਗੱਲ ਕਰਾਂਗੇ ਕਿ ਸਾਵਣ ਦੇ ਮਹੀਨੇ ਦੇ ਤਿਉਹਾਰ ਆਉਂਦੇ ਨੇ ਜਿਹੜੇ, ਅਤੇ ਨਾਲ ਹੀ ਜੋ ਕਰਮ ਦੱਸੇ ਜਾਂਦੇ ਨੇ। ਸੋ ਇਹ ਕਿਉਂ ਸਾਵਣ ਦਾ ਮਹੀਨਾ ਮਨਾਉਣਾ ਜ਼ਰੂਰੀ ਹੈ? ਸੋ ਸਾਉਣ ਦਾ ਮਹੀਨਾ ਵੈਸੇ ਆਪਾਂ ਤਾਂ ਸਿੱਧਾ ਪੰਜਾਬੀ 'ਚ ਕਹਿ ਲੈਂਦੇ ਹਾਂ। ਸਾਉਣ ਦਾ ਮਹੀਨਾ ਮਨਾਉਣਾ ਕਿਉਂ ਜ਼ਰੂਰੀ ਹੈ, ਕਿਉਂ ਮਨਾਇਆ ਜਾਂਦਾ ਆ? ਸੋ ਆਪਾਂ ਅੱਜ ਥੋੜ੍ਹਾ ਜਿਹਾ ਇਹਦੇ ਬਾਰੇ ਗੱਲ ਕਰਦੇ ਹਾਂ ਜੀ। ਵੀਡੀਓ ਨੂੰ ਚੰਗੀ ਤਰ੍ਹਾਂ ਨਾਲ ਸੁਣਨਾ, ਸਮਝਣਾ ਅਤੇ ਅਮਲ ਕਰਨਾ ਜੀ। ਕੁਝ ਕਮੈਂਟਾਂ ਦੱਸਾਂਗੇ, ਕਮੈਂਟਾਂ ਵੀ ਜ਼ਰੂਰ ਸੁਣਿਓ ਜੀ। ਕਮੈਂਟਾਂ ਵੀ ਬਹੁਤ ਤੁਹਾਡੇ ਸਵਾਲਾਂ ਦੇ ਜਵਾਬ ਦੇ ਦੇਣਗੀਆਂ ਜੀ। ਸੋ ਇਸ ਕਰਕੇ ਕਮੈਂਟ ਕਿਸੇ ਦਾ ਵੀ ਹੋਵੇ, ਪਰ ਸਵਾਲ ਸਾਰਿਆਂ ਨਾਲ ਜੁੜਿਆ ਹੁੰਦਾ ਹੈ, ਕਦੇ ਨਾ ਕਦੇ ਉਹ ਗੱਲ ਦੀ ਜ਼ਰੂਰਤ ਹਰ ਇੱਕ ਨੂੰ ਪੈਣ ਵਾਲੀ ਹੈ। ਸੋ ਇਸ ਲਈ ਇਹ ਵੀਡੀਓ ਨੂੰ ਪੂਰੀ ਜ਼ਰੂਰ ਸੁਣਿਆ ਕਰੋ। ਅਤੇ ਬਾਕੀ ਜੇਕਰ ਕੋਈ ਰੂਹ ਅੱਜ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਲਿਖਣਾ ਅਤੇ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ, ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ 'ਤੇ ਆਉਂਦਾ ਰਹੇ, ਤੁਸੀਂ ਵੀਡੀਓ ਨੂੰ ਸੁਣਦੇ ਰਹੋ। ਸੋ ਬਾਕੀ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ, ਪਹਿਲਾਂ ਇੱਕ ਕਮੈਂਟ ਦੱਸ ਦਿੰਦੇ ਹਾਂ। ਸੋ ਸਾਵਣ ਦੇ ਮਹੀਨੇ ਦਾ ਕੀ ਮਤਲਬ ਹੈ ਇਹ ਵੀ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਅਸੀਂ ਪਹਿਲਾਂ ਵੀ ਤੁਹਾਨੂੰ ਸਵਾਲ ਕੀਤਾ ਸੀ ਪਰ ਤੁਸੀਂ ਜਵਾਬ ਨਹੀਂ ਦਿੱਤਾ। ਸੋ ਕਹਿੰਦੇ ਅਸੀਂ ਲਿਖਿਆ ਹੈ ਕਿ ਅਸੀਂ ਘਰ ਵਿੱਚ ਚਿਰਾਗ ਰੋਸ਼ਨ ਕਰਦੇ ਹਾਂ ਅਤੇ ਸਾਨੂੰ ਇਸ ਮਹੀਨੇ ਕਿਹੜਾ ਕਰਮ ਕਰਨਾ ਚਾਹੀਦਾ ਹੈ। ਸ਼ਾਇਦ ਇਹ ਪਿਛਲੇ ਮਹੀਨੇ ਦੀ ਗੱਲ ਕਰ ਰਹੇ ਨੇ। ਸੋ ਆਪਾਂ ਜੀ ਹਰ ਇੱਕ ਕਰਮ ਬਾਰੇ ਦੱਸਿਆ ਅਤੇ ਜਿੱਥੇ ਤੱਕ ਸਾਨੂੰ ਪੂਰਾ ਯਾਦ ਆ ਕਿ ਇਹ ਸੇਮ ਕਮੈਂਟ ਅਸੀਂ ਤੁਹਾਨੂੰ ਦੱਸ ਚੁੱਕੇ ਹਾਂ, ਪਰ ਇੱਥੇ ਫਿਰ ਥੋੜ੍ਹਾ ਦੁੱਖ ਵੀ ਹੁੰਦਾ ਆ ਕਿ ਵੀਡੀਓ ਨੂੰ ਤੁਸੀਂ ਪੂਰੀ ਸੁਣਦੇ ਹੀ ਨਹੀਂ। ਜਿਨ੍ਹਾਂ ਨੇ ਖਾਸ ਕਰਕੇ ਸਵਾਲ ਲਿਖਿਆ ਹੁੰਦਾ ਹੈ, ਆਪਣਾ ਕੀਤਾ ਹੁੰਦਾ ਹੈ ਸਵਾਲ, ਸੋ ਵੀਡੀਓ ਨੂੰ ਪੂਰੀ ਸੁਣਿਆ ਕਰੋ ਅਤੇ ਹਰ ਰੋਜ਼ ਉਦੋਂ ਤੱਕ ਸੁਣੋ ਜਦੋਂ ਤੱਕ ਤੁਹਾਨੂੰ ਸਵਾਲ ਦਾ ਜਵਾਬ ਨਹੀਂ ਮਿਲ ਜਾਂਦਾ, ਅਤੇ ਫਿਰ ਕਮੈਂਟਾਂ ਵਿੱਚ ਦੱਸਣਾ ਕਿ ਸਵਾਲ ਦਾ ਜਵਾਬ ਮਿਲ ਗਿਆ ਆ। ਸੋ ਅਸੀਂ ਸਵਾਲ ਦੇ ਜਵਾਬ ਦਿੰਦੇ ਰਹੀਦਾ ਆ, ਪਰ ਕਈ ਰੂਹਾਂ ਆਲਸ ਕਰਦੀਆਂ ਆ ਕਿ ਸਾਨੂੰ ਉਸੇ ਵਕਤ ਸਵਾਲ ਦਾ ਜਵਾਬ ਮਿਲ ਜਾਵੇ। ਸੋ ਇਸ ਤਰ੍ਹਾਂ ਨਹੀਂ ਹੁੰਦਾ, ਸਾਨੂੰ ਬਹੁਤ ਸਾਰੇ ਕਮੈਂਟਾਂ ਦਾ ਦੇਖਣਾ ਪੈਂਦਾ ਹਿਸਾਬ ਕਿਤਾਬ, ਫਿਰ ਉਸ ਹਿਸਾਬ ਦੇ ਨਾਲ ਹੀ ਅਸੀਂ ਕਮੈਂਟ ਦਾ ਜਵਾਬ ਦੇਈਦਾ ਹੈ ਜੀ। ਸੋ ਵੀਡੀਓ ਨੂੰ ਪਲੀਜ਼ ਪੂਰੀ ਸੁਣੋ ਜਿਨ੍ਹਾਂ ਨੇ ਵੀ ਸਵਾਲ ਕੀਤੇ ਆ, ਅਤੇ ਕਮੈਂਟ ਦਾ ਜਵਾਬ ਤਾਂ ਹਰ ਇੱਕ ਨੂੰ ਮਿਲੇਗਾ ਅਤੇ ਮਿਲਦਾ ਵੀ ਹੈ ਕਾਫੀ ਰੂਹਾਂ ਨੂੰ ਜਿਹੜੀਆਂ ਯਕੀਨ ਰੱਖ ਕੇ ਸਬਰ ਬਣਾ ਕੇ ਬੈਠੀਆਂ ਰਹਿੰਦੀਆਂ ਹੈ। ਸੋ ਗੱਲ ਤਾਂ ਇੱਥੇ ਹੀ ਖਤਮ ਹੁੰਦੀ ਹੈ ਕਿ ਯਕੀਨ ਰੱਖਣਾ ਪੈਂਦਾ ਹੈ। ਇਸੇ ਤਰ੍ਹਾਂ ਸੇਮ ਗੱਲ ਆ ਮਾਲਿਕ ਲਈ ਕਿ ਆਪਾਂ ਮਾਲਕ 'ਤੇ ਯਕੀਨ ਰੱਖ ਕੇ ਜੇਕਰ ਸਬਰ ਬਣਾ ਕੇ ਇੱਕ ਦਰਦੇ ਹੋ ਕੇ ਬੈਠ ਜਾਂਦੇ ਹਾਂ, ਤਾਂ ਇੱਕ ਨਾ ਇੱਕ ਦਿਨ ਮਾਲਕ ਵੱਲੋਂ ਕੋਈ ਨਾ ਕੋਈ ਜਵਾਬ ਮਿਲਦਾ ਜ਼ਰੂਰ ਆ। ਇਹ ਨਹੀਂ ਕਿ ਕਦੇ ਜਵਾਬ ਨਹੀਂ ਮਿਲੇਗਾ। ਸੋ ਇਹ ਸਭ ਕੁਛ ਕਰਕੇ ਤਾਂ ਦੇਖੋ, ਇੱਕ ਵਾਰੀ ਜ਼ਿੰਦਗੀ ਵਿੱਚ ਅਜਮਾ ਕੇ ਦੇਖੋ ਇਹਨਾਂ ਗੱਲਾਂ ਨੂੰ, ਤੁਹਾਨੂੰ ਆਪਣੇ ਆਪ ਪਤਾ ਅਹਿਸਾਸ ਹੋਵੇਗਾ ਕਿ ਵਾਕਈ ਉਹ ਮਾਲਕ ਹੈ। ਸੋ ਕੋਈ ਵੀ ਗੱਲ ਦੁਨਿਆਵੀ ਲਾ ਲਓ ਜਾਂ ਮਾਲਕ ਵੱਲ ਲਾ ਲਓ, ਸੇਮ ਹੀ ਹਿਸਾਬ ਕਿਤਾਬ ਹੈ। ਜਿਵੇਂ ਅਸੀਂ ਸੋਚਾਂਗੇ, ਸੋਚ ਵਿਚਾਰ ਕਰਾਂਗੇ, ਉਵੇਂ ਦਾ ਹੀ ਮੂਹਰਿਓਂ ਜਵਾਬ ਮਿਲਦਾ ਹੈ ਜੀ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਲਿਖਦੇ ਨੇ ਕਿ ਮੇਰੇ ਗੁਰੂ, ਮੇਰੇ ਪੀਰ, ਕਹਿੰਦੇ ਕਿ ਲੱਖ ਦਾਤਾ ਪੀਰ, 11ਵੀਂ ਵਾਲੇ ਪੀਰ ਮੈਨੂੰ ਕੋਈ ਵੀ ਰਾਹ ਨਹੀਂ ਪਾਉਂਦੇ, ਤੁਸੀਂ ਸਾਨੂੰ ਰਾਹ ਦੇ ਦੇਵੋ, ਤੁਸੀਂ ਰਾਹ ਪਾ ਦੇਵੋ। ਕਹਿੰਦੇ ਕਿ ਲੱਖ ਦਾਤਾ ਪੀਰ ਦੀ ਸੇਵਾ ਕਰਦੇ ਹਾਂ। ਸੋ ਦੇਖੋ ਜੀ, ਸੇਵਾ ਜੇਕਰ ਮਨ ਟਿਕਾ ਕੇ, ਆਪਾਂ ਵਾਰ-ਵਾਰ ਕਹੀਦਾ, ਮਨ ਟਿਕਾ ਕੇ ਤੁਸੀਂ ਦਿਲੋਂ ਪ੍ਰੇਮ ਪਾਉਂਗੇ ਹੈ ਨਾ, ਤਾਂ ਤੁਹਾਨੂੰ ਮਾਲਕ ਜ਼ਰੂਰ ਰਸਤਾ ਦਿਖਾਵੇਗਾ। ਇੱਦਾਂ ਕਦੇ ਹੋ ਨਹੀਂ ਸਕਦੀ ਕਿ ਮਾਲਕ ਦੇ ਨਾਮ 'ਤੇ ਕੁਛ ਕਰਮ ਕਰੀਏ ਅਤੇ ਉਹ ਕਰਮ ਦਾ ਫਲ ਨਾ ਮਿਲੇ। ਸੋ ਫਲ ਜ਼ਰੂਰ ਮਿਲਦਾ ਹੈ, ਸਾਡੀ ਦੇਖਣ ਵਾਲੀ ਅੱਖ ਨਹੀਂ। ਸੋ ਪਰਮਾਤਮਾ ਸਾਡਾ ਪਲ ਪਲ ਸਾਥ ਦਿੰਦਾ ਹੈ, ਜਿੱਥੇ ਵੀ ਜ਼ਰੂਰਤ ਸਾਨੂੰ ਉਹਦੀ ਪੈਂਦੀ ਆ, ਪਰ ਸਾਨੂੰ ਦਿਖਾਈ ਨਹੀਂ ਦਿੰਦਾ। ਇਸ ਕਰਕੇ ਅਸੀਂ ਅੰਨ੍ਹੇਰ 'ਚ ਰਹਿ ਜਾਂਦੇ ਹਾਂ ਕਿ ਉਹ ਮਾਲਕ ਸਾਡੀ ਸੁਣਦਾ ਨਹੀਂ। ਜਿਸ ਦਿਨ ਉਹ ਮੂਹਰੇ ਆਣ ਕੇ ਖੜ੍ਹ ਗਿਆ, ਸਾਰੇ ਹਿਸਾਬ ਕਿਤਾਬ ਤੁਹਾਨੂੰ ਕਰਾਉਣ ਬਹਿ ਗਿਆ, ਲਿਖਾਉਣ ਬਹਿ ਗਿਆ, ਅਤੇ ਕੋਈ ਜਵਾਬ ਨਹੀਂ ਉਸ ਦਿਨ ਇਨਸਾਨ ਨੂੰ ਆਵੇਗਾ, ਕਿਉਂਕਿ ਸੱਚਾਈ ਹੈ। ਸੋ ਉਹਨੂੰ ਕਹਿੰਦੇ ਕਿ ਦਿੰਦੇ ਕਿਸੇ ਨੇ ਨਹੀਂ ਦੇਖਿਆ, ਪਰ ਝੋਲੀ ਭਰੀ ਤਾਂ ਹਰ ਇੱਕ ਨੇ ਦੇਖੀ ਆ। ਜਦੋਂ ਅਸੀਂ ਆਸ ਰੱਖਦੇ ਹਾਂ, ਉਹ ਆਸ ਪੂਰੀ ਹੁੰਦੀ ਆ। ਆਸ ਪੂਰੀ ਹੋਈ ਦਾ ਪਤਾ ਹੈ ਕਿਵੇਂ ਪੂਰੀ ਹੋਈ ਹੈ, ਕਿਵੇਂ ਉਹ ਮਾਲਕ ਨੇ ਸਾਡੇ ਕਰਮਾਂ ਦੇ ਵਿੱਚ ਉਹ ਚੀਜ਼ ਲਿਖੀ ਹੈ, ਜੋ ਸਾਡੇ ਕਰਮਾਂ 'ਚ ਵੀ ਨਹੀਂ ਹੁੰਦਾ ਉਹ ਵੀ ਲਿਖ ਦਿੰਦਾ ਹੈ। ਸੋ ਉਹ ਮਾਲਕ ਹੀ ਜਾਣਦਾ ਹੈ। ਸੋ ਜਿਸ ਦਿਨ ਮਾਲਕ ਨੇ ਹਿਸਾਬ ਕਿਤਾਬ ਕੀਤੇ ਅਤੇ ਮੂਹਰਿਓਂ ਕੋਈ ਵੀ ਗੱਲ ਨਹੀਂ ਇਨਸਾਨ ਨੂੰ ਆਵੇਗੀ, ਕਿਉਂਕਿ ਉਹ ਪਰਮਾਤਮਾ ਕਦੇ ਸੇਵਾ ਦਾ ਹੱਕ ਰੱਖਦਾ ਹੀ ਨਹੀਂ। ਪਰਮਾਤਮਾ ਫਿਰ ਉਹਨੂੰ ਕਿਹਨੇ ਕਹਿਣਾ ਜੇ ਉਹ ਸੇਵਾ ਦਾ ਹੱਕ ਹੀ ਰੱਖਣ ਲੱਗ ਪਿਆ। ਸੋ ਬਾਕੀ ਕਈ ਚੀਜ਼ਾਂ ਸਾਡੇ ਲਈ ਚੰਗੀਆਂ ਨਹੀਂ ਹੁੰਦੀਆਂ, ਇਸ ਕਰਕੇ ਉਹ ਪੂਰੀਆਂ ਵੀ ਨਹੀਂ ਹੁੰਦੀਆਂ। ਸੋ ਜੋ ਸਾਡੇ ਲਈ ਚੰਗਾ ਹੁੰਦਾ, ਉਹ ਮਾਲਕ ਉਹ ਕਰਦਾ ਆ ਸਾਡੇ ਲਈ। ਸੋ ਥੋੜ੍ਹਾ ਚਿਰ ਸਾਨੂੰ ਦੁੱਖ ਜ਼ਰੂਰ ਹੁੰਦਾ ਆ ਕਿ ਸਾਡਾ ਆਹ ਕੰਮ ਨਹੀਂ ਬਣਿਆ, ਪਰ ਪਰਮਾਤਮਾ ਨੂੰ ਪਤਾ ਹੈ ਕਿ ਇਹ ਅੱਜ ਦੁਖੀ ਹੈ, ਪਰ ਇਸ ਥੋੜ੍ਹੇ ਜਿਹੇ ਦੁੱਖ ਵਿੱਚ ਹੀ ਇਹਦਾ ਭਲਾ ਹੈ। ਹੌਲੀ ਹੌਲੀ ਇਹ ਸੈੱਟ ਹੋ ਜਾਵੇਗਾ। ਇੱਕ ਦਿਨ ਸ਼ੁਕਰਾਨਾ ਇਸੇ ਜ਼ਬਾਨ ਨਾਲ, ਇਹੀ ਹੱਥਾਂ ਨਾਲ ਸਾਡਾ ਧੰਨਵਾਦ ਕਰੇਗਾ ਕਿ ਮਾਲਕਾ, ਸਾਡੇ ਲਈ ਉਹ ਚੀਜ਼ ਸਹੀ ਨਹੀਂ ਸੀ ਤਾਂ ਚੰਗਾ ਕੀਤਾ। ਸੋ ਇਹ ਗੱਲ ਸੱਚ ਵੀ ਹੈ। ਸੋ ਸਮੇਂ ਦੇ ਹਿਸਾਬ ਨਾਲ ਪਤਾ ਚੱਲਦਾ ਕੀ ਸਾਡੇ ਲਈ ਸਹੀ ਆ ਅਤੇ ਕੀ ਸਾਡੇ ਜ਼ਿੰਦਗੀ ਦੇ ਵਿੱਚ ਕੁਛ ਸਾਡੇ ਨਾਲ ਗਲਤ ਹੋਣ ਵਾਲਾ ਸੀ। ਸੋ ਸਮੇਂ 'ਤੇ ਗੱਲ ਛੱਡ ਦਿਓ ਅਤੇ ਮਾਲਕ ਦਾ ਲੜ ਫੜ ਲਓ। ਜਿਸ ਦਿਨ ਤੋਂ ਤੁਸੀਂ ਮਾਲਕ ਦਾ ਲੜ ਫੜ ਲੈਂਦੇ ਹੋ, ਮਾਲਕ ਤਾਂ ਉਸੇ ਦਿਨ ਤੋਂ ਨਾਲ ਨਾਲ ਤੁਰ ਪੈਂਦਾ ਹੈ। ਪਰਮਾਤਮਾ ਕਹਿੰਦਾ ਹੈ ਉਦੋਂ ਤੱਕ ਮੈਂ ਵੇਟ ਕਰਦਾ ਜਦੋਂ ਤੱਕ ਇਹ ਇਨਸਾਨ ਆਪ ਝੁੱਕ ਕੇ ਮੇਰੇ ਵੱਲ ਆ ਨਹੀਂ ਜਾਂਦਾ। ਸੋ ਜਿਸ ਦਿਨ ਮੇਰੇ ਕੋਲ ਆ ਗਿਆ, ਉਸ ਦਿਨ ਤੋਂ ਫਿਰ ਮੈਂ ਜਾਣਾ ਅਤੇ ਮੇਰਾ ਕੰਮ ਜਾਣੇ। ਸੋ ਉਸ ਦਿਨ ਤੋਂ ਮੇਰੇ ਨਾਲ ਰਹਾਂਗਾ। ਇੱਕ ਵਾਰ ਝੁਕਣਾ ਪੈਂਦਾ, ਇੱਕ ਵਾਰ ਪਛਤਾਵਾ ਕਰਨਾ ਪੈਂਦਾ, ਹੋਈਆਂ ਗਲਤੀਆਂ ਦੀ ਮਾਫੀ ਮੰਗਣੀ ਪੈਂਦੀ ਹੈ, ਅਤੇ ਫਿਰ ਮਾਲਕ ਹਮੇਸ਼ਾ ਨਾਲ ਰਹਿੰਦਾ, ਪਰ ਦਿਖਾਈ ਨਹੀਂ ਦਿੰਦਾ। ਦਿਖਾਈ ਉਦੋਂ ਦੇਣ ਲੱਗਦਾ ਜਦੋਂ ਸਾਡੀ ਸੇਵਾ ਵੱਧ ਜਾਂਦੀ ਹੈ ਅਤੇ ਨਾਮ ਦੀ ਕਮਾਈ ਜੁੜ ਜਾਂਦੀ ਹੈ। ਸੋ ਇਹ ਮਨ ਦੇ ਭੁਲੇਖੇ ਨੇ ਜੀ। ਸੋ ਰਸਤੇ ਉਹ ਮਾਲਕ ਜ਼ਰੂਰ ਦੇ ਦਿੰਦਾ ਹੈ, ਬਸ ਰਸਤਾ ਲੈਣ ਵਾਲਾ ਚਾਹੀਦਾ ਹੈ। ਸੋ ਸੇਵਾ ਵੱਧ ਚੜ੍ਹ ਕੇ ਕਰੋ, ਦਿਲੋਂ ਪ੍ਰੇਮ ਪਾਓ, ਅਰਦਾਸ ਬੇਨਤੀ ਕਰੋ, ਵਿਸ਼ਵਾਸ ਰੱਖ ਕੇ ਜੋ ਵੀ ਕਰਮ ਕਰਦੇ ਹੋ ਧਿਆਨ ਲਗਾ ਕੇ ਕਰੋ ਅਤੇ ਕਰਮ ਜ਼ਰੂਰ ਕਬੂਲ ਹੁੰਦੇ ਨੇ ਜੀ। ਅਤੇ ਬਾਕੀ ਆਪਣੇ ਗੁਰੂ ਦੇ ਨਾਲ ਗੱਲ ਕਰੋ, ਗੁਰੂ ਤੁਹਾਨੂੰ ਰਸਤਾ ਜ਼ਰੂਰ ਦਿਖਾਉਣਗੇ। ਗੁਰੂ ਦਾ ਤਾਂ ਅਸਲ ਕੰਮ ਹੀ ਇਹ ਹੈ ਕਿ ਸਾਨੂੰ ਰਸਤੇ ਪਾ ਦਿੱਤਾ ਜਾਵੇ। ਸੋ ਉਹ ਸਾਨੂੰ ਰਸਤੇ ਪਾਉਂਦੇ ਨੇ, ਸਾਨੂੰ ਨਾਮ ਸ਼ਬਦ ਦਿੰਦੇ ਆ। ਹੋਰ ਇਸ ਤੋਂ ਜ਼ਿਆਦਾ ਗੁਰੂ ਨੇ ਹੋਰ ਕੀ ਕਰਨਾ? ਸੋ ਗੁਰੂ ਆਪਣੇ ਕੋਲ ਕੁਛ ਨਹੀਂ ਰੱਖਦਾ, ਜੋ ਉਹਦੇ ਕੋਲ ਹੈ ਉਹ ਸਾਨੂੰ ਸੌਂਪ ਦਿੰਦਾ ਹੈ। ਉਹ ਸਾਨੂੰ ਉਹ ਦਰਵਾਜ਼ੇ ਦੀ ਚਾਬੀ ਫੜਾ ਦਿੰਦਾ ਹੈ ਜਿੱਥੇ ਅਸੀਂ ਉਹ ਚਾਬੀ ਤੋਂ ਬਗੈਰ ਜਾ ਹੀ ਨਹੀਂ ਸਕਦੇ। ਉਹ ਚਾਬੀ ਹੈ ਇੱਕ ਨਾਮ ਸਿਮਰਨ। ਜੇਕਰ ਤੁਸੀਂ ਨਾਮ ਸਿਮਰ ਲਓਗੇ ਤਾਂ ਤੁਸੀਂ ਸਮਝ ਲਓ ਕਿ ਉਹ ਪਰਮਾਤਮਾ ਦਾ ਦਰਵਾਜ਼ਾ, ਜੋ ਉਹ ਪਰਮਾਤਮਾ ਦੇ ਘਰ ਦਾ ਦਰਵਾਜ਼ਾ ਹੈ, ਸਾਡੇ ਮੁਰਸ਼ਿਦ ਦੇ ਘਰ ਦਾ ਦਰਵਾਜ਼ਾ ਹੈ, ਉਹ ਤੁਸੀਂ ਖੋਲ੍ਹ ਸਕਦੇ ਆ, ਉਹ ਦਰਵਾਜ਼ਾ ਪਾਰ ਕਰ ਸਕਦੇ ਆ। ਸੋ ਉਹ ਚਾਬੀ ਨਾਮ ਸਿਮਰਨ ਹੈ। ਨਾਮ ਸਿਮਰਨ ਦੇ ਥਰੂ ਹੀ ਪਰਮਾਤਮਾ ਤੱਕ ਪਹੁੰਚਿਆ ਜਾ ਸਕਦਾ, ਵਰਨਾ ਨਾਮ ਸਿਮਰਨ ਅਤੇ ਗੁਰੂ ਤੋਂ ਬਿਨਾਂ ਇਨਸਾਨ ਅਧੂਰਾ ਹੈ, ਉੱਥੇ ਤੱਕ ਕਦੇ ਨਹੀਂ ਪਹੁੰਚ ਸਕਦਾ। ਸੋ ਗੁਰੂ ਦੇ ਨਾਲ ਹਰ ਇੱਕ ਦਿਲ ਦੀ ਗੱਲ ਕਰੋ। ਗੁਰੂ ਹੀ ਸਾਨੂੰ ਰਾਹ ਦਿਖਾਉਣ ਵਾਲਾ ਹੈ, ਗੁਰੂ ਦਾ ਦਿੱਤਾ ਸ਼ਬਦ ਹੀ ਸਾਨੂੰ ਰਸਤਾ ਦਿਖਾਵੇਗਾ। ਸੋ ਇਸ ਕਰਕੇ ਗੁਰੂ ਦਾ ਨਾਮ ਸਿਮਰਨਾ ਬਹੁਤ ਜ਼ਿਆਦਾ ਜ਼ਰੂਰੀ। ਲੈ ਕੇ ਆਲਿਆਂ 'ਚ ਨਹੀਂ ਰੱਖ ਦੇਣਾ ਕਿ ਨਾਮ ਲੈ ਲਿਆ, ਬਸ ਉਹ ਅੰਦਰ ਹੀ ਆ। ਕਈਆਂ ਦਾ ਕਹਿਣਾ ਹੁੰਦਾ ਆ ਕਿ ਨਾਮ ਸਿਮਰਦੇ ਕੋਈ ਗੱਲ ਨਹੀਂ, ਅੰਦਰ ਹੀ ਆ, ਕਿਤੇ ਨਿਕਲਿਆ ਨਹੀਂ। ਪਰ ਕਦੇ ਅਜਮਾ ਕੇ ਦੇਖਣਾ ਇਸ ਗੱਲ ਨੂੰ, ਜੇਕਰ ਨਾਮ ਸ਼ਬਦ ਲਏ ਨੂੰ ਸਮਾਂ ਹੋ ਗਿਆ, ਕਦੇ ਸਿਮਰਿਆ ਨਹੀਂ, ਤਾਂ ਉਹ ਸ਼ਬਦ ਤੁਹਾਨੂੰ ਭੁੱਲ ਜਾਵੇਗਾ ਚੰਗੀ ਤਰ੍ਹਾਂ, ਤੁਹਾਨੂੰ ਪਤਾ ਹੀ ਨਹੀਂ ਚੱਲੇਗਾ ਕਿ ਕੀ ਬੋਲਣਾ, ਕਿਵੇਂ ਬੋਲਣਾ ਹੈ। ਸੋ ਭੁੱਲ ਜਾਂਦਾ ਹੈ। ਜਦੋਂ ਅਸੀਂ ਉਹਨੂੰ ਭੁਲਾ ਦਿੰਦੇ ਤਾਂ ਫਿਰ ਉਹ ਮਾਲਕ ਵੀ ਸਾਨੂੰ ਭੁਲਾ ਦਿੰਦਾ। ਸੋ ਇਸ ਕਰਕੇ ਹਮੇਸ਼ਾ ਯਾਦ ਰੱਖੋ, ਮਨ ਵਿੱਚ ਤਾਂ ਜੋ ਹੈ ਹੈ ਹੀ, ਪਰ ਉਹਨੂੰ ਸਿਮਰਨਾ ਬਹੁਤ ਜ਼ਰੂਰੀ ਹੈ ਜੀ। ਸੋ ਹੁਣ ਆਪਾਂ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਵੀਡੀਓ ਕਾਫੀ ਲੰਬੀ ਹੋ ਗਈ ਆ, ਸੋ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਤੇ ਸ਼ੇਅਰ ਵੱਧ ਤੋਂ ਵੱਧ ਕਰਨਾ। ਸੋ ਹੁਣ ਗੱਲ ਕਰੀਏ ਕਿ ਇਹ ਸਾਵਣ ਦਾ ਮਹੀਨਾ ਮਨਾਇਆ ਕਿਉਂ ਜਾਂਦਾ ਹੈ। ਸੋ ਖਾਸ ਕਰਕੇ ਇਹ ਸਾਵਣ ਦਾ ਮਹੀਨਾ ਸ਼ਿਵ ਸ਼ੰਕਰ ਮਾਂ ਪਾਰਵਤੀ ਦਾ ਮਹੀਨਾ ਹੈ ਜੀ। ਸੋ ਉਹਨਾਂ ਦੀ ਵੱਧ ਚੜ੍ਹ ਕੇ ਸੇਵਾ ਹੁੰਦੀ ਹੈ, ਕਿਉਂਕਿ ਸੋ ਕਹਿੰਦੇ ਨੇ ਕਿ ਮਾਤਾ ਸਤੀ ਜੀ ਦਾ ਹੀ ਦੂਸਰਾ ਰੂਪ ਮਾਤਾ ਪਾਰਵਤੀ ਹੈ। ਸੋ ਮਾਤਾ ਪਾਰਵਤੀ ਨੇ ਕਹਿੰਦੇ ਇੰਨਾ ਤਪ ਕੀਤਾ, ਤਪੱਸਿਆ ਕੀਤੀ ਤੇ ਭੋਲੇ ਸ਼ੰਕਰ ਨੂੰ ਪਾਇਆ। ਸੋ ਇਸ ਮਹੀਨੇ ਜਿਹੜੀਆਂ ਕੁੜੀਆਂ ਕੁਆਰੀਆਂ ਹੈ, ਜੇਕਰ ਉਹ ਚੰਗਾ ਵਰ ਚਾਹੁੰਦੀਆਂ ਹੈ ਤਾਂ ਭੋਲੇ ਸ਼ੰਕਰ ਦੀ ਸੇਵਾ ਕਰਨ, ਮਨ ਨੂੰ ਟਿਕਾ ਕੇ, ਵਿਸ਼ਵਾਸ ਬਣਾ ਕੇ ਅਰਦਾਸ ਬੇਨਤੀ ਕਰਨੀ ਆ ਸ਼ਰਧਾ ਦੇ ਨਾਲ। ਕਈ ਰੂਹਾਂ ਤਾਂ ਹੈ ਜਿਹੜੀਆਂ ਵਰਤ ਰੱਖਦੀਆਂ ਸ਼ਿਵ ਸ਼ੰਕਰ ਦੇ ਇਸ ਮਹੀਨੇ। ਸੋ ਇਸ ਮਹੀਨੇ ਸੇਵਾ ਹੀ ਸਾਰੀ ਮਾਤਾ ਪਾਰਵਤੀ ਜੀ ਦੀ ਤਾਂ ਭੋਲੇ ਸ਼ੰਕਰ ਜੀ ਦੀ ਹੁੰਦੀ ਹੈ, ਕਿਉਂਕਿ ਮਾਂ ਪਾਰਵਤੀ ਜੀ ਨੇ ਇਹ ਵਰ ਪਾਇਆ ਤੇ ਹੁਣ ਜੋ ਕੁਆਰੀਆਂ ਕੰਨਿਆ ਹੈ ਉਹ ਵਰਤ ਸ਼ਿਵ ਸ਼ੰਕਰ ਦੇ ਰੱਖਦੀਆਂ, ਮਾਂ ਪਾਰਵਤੀ ਜੀ ਨੂੰ ਧਿਆਉਂਦੀਆਂ ਆ ਤੇ ਚੰਗੇ ਵਰ ਲਈ ਸੋ ਸੇਵਾ ਕੀਤੀ ਜਾਂਦੀ ਹੈ। ਤੇ ਇਸ ਲਈ ਇਹ ਮਹੀਨਾ ਤੀਆਂ ਦਾ ਤਿਉਹਾਰ ਵੀ ਇਹਦੇ ਵਿੱਚ ਹੀ ਮਨਾਇਆ ਜਾਂਦਾ। ਪੀਂਘਾਂ ਵੀ ਮਾਤਾ ਦੀਆਂ ਹੀ ਹੈ, ਅਸਲ ਵਿੱਚ ਮਾਤਾ ਝੂਟਦੀਆਂ ਹੈ ਜੀ। ਸੋ ਪੀਂਘਾਂ ਜੋ ਹੈ ਉਹ ਮਾਤਾ ਦੇ ਨਾਮ ਦੀਆਂ ਹੀ ਝੂਟੀਆਂ ਜਾਂਦੀਆਂ ਆ। ਕਈਆਂ ਨੂੰ ਪਤਾ ਹੈ ਤੇ ਕਈ ਆਪਣੇ ਮਨੋਰੰਜਨ ਲਈ ਇਹ ਤਿਉਹਾਰ ਮਨਾਉਂਦੇ ਨੇ ਤੇ ਕਈ ਆਪਣੇ ਦੇਵਤਿਆਂ ਨੂੰ ਮਨਾਉਣ ਲਈ ਇਹ ਤਿਉਹਾਰ ਨੂੰ ਮਨਾਇਆ ਜਾਂਦਾ ਹੈ, ਮਨਾਉਂਦੇ ਨੇ ਜੀ। ਆਪੋ ਆਪਣੇ ਢੰਗ ਨਾਲ ਸਾਰੇ ਇਹ ਤਿਉਹਾਰ ਮਨਾਈ ਜਾ ਰਹੇ ਨੇ। ਬਾਕੀ ਇਹ ਜੋ ਮਹੀਨਾ ਸਾਵਣ ਦਾ ਮਹੀਨਾ ਹੈ ਜੀ, ਇਹ ਸ਼ਿਵ ਸ਼ੰਕਰ ਤੇ ਮਾਂ ਪਾਰਵਤੀ ਦਾ ਹੈ। ਸੋ ਇਸ ਲਈ ਤਾਂ ਕਹੀਦਾ ਕਿ ਇਹਦੇ ਵਿੱਚ ਜਦੋਂ ਵੀ ਤੁਸੀਂ ਵੰਗਾਂ ਹਰੀਆਂ ਚੜਾਉਣੀਆਂ ਆ, ਹਰੀਆਂ ਵੰਗਾਂ ਜ਼ਿਆਦਾ ਤਾਂ ਪਸੰਦ ਕਰਦੇ, ਕਈ ਲਾਲ ਵੀ ਕਹਿ ਦਿੰਦੇ ਨੇ, ਤੇ ਪਰ ਮਾਂ ਪਾਰਵਤੀ ਨੂੰ ਪੀਲੀਆਂ ਤੇ ਲਾਲ ਵੰਗਾਂ ਬਹੁਤ ਪਸੰਦ ਨੇ ਤੇ ਹਰੀ ਵੰਗ ਸ਼ਿਵ ਸ਼ੰਕਰ ਦੇ ਨਾਮ ਦੀ ਚੜਾਈ ਜਾਂਦੀ ਆ। ਹਰਾ ਸ਼ਾਂਤੀ ਦਾ ਪ੍ਰਤੀਕ ਹੈ। ਹਰ ਹਰ ਮਹਾਦੇਵ ਸ਼ਿਵ ਸ਼ੰਕਰ ਨੂੰ ਵੀ ਕਿਹਾ ਜਾਂਦਾ, ਭੋਲੇਨਾਥ ਨੂੰ ਕਿਹਾ ਜਾਂਦਾ ਹੈ ਜੀ, ਬਹੁਤ ਨਾਮ ਨੇ ਉਹਨਾਂ ਦੇ। ਸੋ ਨਾਲ ਹੀ ਨਾਲ ਹਰੀ ਤੇ ਪੀਲੀ ਵੰਗ, ਸੁਨਹਿਰੀ ਵੰਗ ਕਹਿ ਲਓ, ਤੁਸੀਂ ਲੈ ਕੇ ਨਾਲ ਜ਼ਰੂਰ ਪਾਓ। ਸੋ ਮਹਾਮਾਈ ਦੇ ਨਾਮ ਦੀਆਂ ਵੰਗਾਂ, ਸੋ ਪੀਰਾਂ ਫਕੀਰਾਂ ਦਾ ਨਾਮ, ਪੀਰਾਂ ਫਕੀਰਾਂ ਦੀ ਸੇਵਾ ਕਰਦੇ ਹੋ, ਉਹਨਾਂ ਦੇ ਨਾਲ ਤਾਂ ਚੱਲਦੇ ਹੀ ਨੇ ਦੇਵੀ ਦੇਵਤੇ। ਸੋ ਉਹਨਾਂ ਦਾ ਨਾਮ ਲੈ ਕੇ ਪਹਿਲ ਉਹਨਾਂ ਨੂੰ ਦੇ ਕੇ ਅਰਦਾਸ ਬੇਨਤੀ ਕਰਕੇ ਜਿਹੜੀਆਂ ਰੂਹਾਂ ਖਾਸ ਕਰਕੇ ਪੀਰਾਂ ਦੀ ਸੇਵਾ ਕਰਦੀਆਂ, ਉਹ ਇਸ ਤਰੀਕੇ ਨਾਲ ਕਰਮ ਕਰ ਸਕਦੀਆਂ। ਉਹਨਾਂ ਦੇ ਨਾਮ ਦੀਆਂ ਵੰਗਾਂ ਪਾਉਣੀਆਂ ਚਾਹੁੰਦੇ ਆ ਤੇ ਉਹਨਾਂ ਨੂੰ ਧਿਆ ਕੇ ਪਾਓ, ਕਿਉਂਕਿ ਇਹ ਮਹੀਨਾ ਜੋ ਹੈ ਬਹੁਤ ਹੀ ਖੁਸ਼ੀਆਂ ਵਾਲਾ ਮਹੀਨਾ ਹੈ। ਸੋ ਧੀਆਂ ਧਿਆਣੀਆਂ ਦਾ ਵੀ ਇਹ ਮਹੀਨਾ ਮਨਾਇਆ ਜਾਂਦਾ, ਦਿਨ ਕਹੇ ਜਾਂਦੇ ਨੇ ਜੀ। ਸੋ ਇਹਦੇ ਵਿੱਚ ਕਰਮ ਵੀ ਬਹੁਤ ਹੁੰਦੇ ਨੇ। ਜੇਕਰ ਇੱਕ ਲੋਟਾ ਜਲ ਸ਼ਿਵਲਿੰਗ ਤੇ ਚੜਾਉਂਦੇ ਹੋ ਇਹਨਾਂ ਦਿਨਾਂ ਦੇ ਵਿੱਚ, ਤੇ ਉਹ ਵੀ ਬਹੁਤ ਜ਼ਿਆਦਾ ਲਾਭਦਾਇਕ ਹੁੰਦਾ ਹੈ ਜੀ। ਸੋ ਇਸ ਕਰਕੇ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਨਾ ਜੀ। ਫਿਰ ਮਿਲਾਂਗੇ ਨਵੀਂ ਵੀਡੀਓ ਦੇ ਨਾਲ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।